ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ।
ਠੀਕ ਹੈ ਨਾ ਪੁੱਤ? ਇਹ ਗੱਲ ਦਾ ਹਮੇਸ਼ਾ ਧਿਆਨ ਰੱਖਣਾ ਹੈਗਾ। ਸ੍ਰੀ ਗੁਰੂ ਰਾਮਦਾਸ ਜੀ ਜਿਹੜੇ ਚੌਥੇ ਗੁਰੂ ਤੇ ਉਹ ਗੁਰੂ ਅਰਜਨ ਦੇਵ ਜੀ ਦੇ ਕੀ ਸੀ? ਪਿਤਾ ਜੀ।
ਪਿਤਾ
ਪਿਤਾ ਜੀ, ਠੀਕ ਆ। ਸ੍ਰੀ ਗੁਰੂ ਅਮਰਦਾਸ ਜੀ ਤੀਜੇ ਗੁਰੂ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਕੀ ਲੱਗਦੇ ਤੇ?
ਨਾਨਾ ਜੀ।
ਨਾਨਾ ਜੀ, ਠੀਕ ਆ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦੋਵੇਂ ਵੱਡੇ ਭਰਾਵਾਂ ਦਾ ਨਾਮ ਦੱਸੋ ਤੇ ਇਹ ਉਮਰ ਵਿੱਚ ਗੁਰੂ ਜੀ ਤੋਂ ਕਿੰਨੇ ਵੱਡੇ ਸਨ?
ਬਾਬਾ ਪ੍ਰਿਥੀ ਚੰਦ ਜੀ ਜੋ ਕਿ ਉਮਰ ਵਿੱਚ ਛੇ ਸਾਲ ਵੱਡੇ ਸਨ।
ਕੀ ਉਮਰ ਵਿੱਚ ਛੇ ਸਾਲ।
ਬਾਬਾ ਮਹਾਦੇਵ ਜੀ ਜੋ ਕਿ ਉਮਰ ਵਿੱਚ ਤਿੰਨ ਸਾਲ ਵੱਡੇ ਸਨ।
ਹਾਂ, ਠੀਕ ਹੈ। ਸ੍ਰੀ ਗੁਰੂ ਅ- ਅਮਰਦਾਸ ਜੀ ਨੇ ਆਪਣੇ ਦੋਹਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕੀ ਕਹਿ ਕੇ ਪੁਕਾਰਦੇ ਸਨ?
ਤੋਤੇ ਬਾਣੀ ਦਾ ਬੋਤਾ।
ਦੋਹਤਾ ਬਾਣੀ ਦਾ ਬਹੁਤਾ।
ਤੋਤਾ ਬਾਣੀ ਦਾ ਬੋਤਾ।
ਜਿਹੜੇ ਸ੍ਰੀ ਗੁਰੂ ਅਮਰਦਾਸ ਜੀ ਤੇ, ਠੀਕ ਆ, ਉਹ ਆਪਣੇ ਦੋਹਤੇ, ਠੀਕ ਆ, ਤੁਹਾਨੂੰ ਮੈਂ ਪਿੱਛੇ ਦੱਸਿਆ ਤਾਂ ਨਾ, ਸ੍ਰੀ ਗੁਰੂ ਅਮਰਦਾਸ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਾਨਾ ਜੀ ਸਨ, ਠੀਕ ਆ। ਤੇ ਫਿਰ ਸ੍ਰੀ ਗੁਰੂ ਅਰਜਨ ਦੇਵ ਜੀ ਸ੍ਰੀ ਗੁਰੂ ਅਮਰਦਾਸ ਜੀ ਦੇ ਕੀ ਲੱਗੇ? ਦੋਹਤੇ, ਠੀਕ ਆ। ਫਿਰ ਸ੍ਰੀ ਗੁਰੂ ਅਮਰਦਾਸ ਜੀ ਆਪਣੇ ਦੋਹਤੇ ਸ੍ਰੀ ਗੁਰੂ ਅਰਜਨ ਅਰਜਨ ਦੇਵ ਜੀ ਨੂੰ ਕੀ ਕਹਿ ਕੇ ਪੁਕਾਰਦੇ ਸਨ? ਦੋਹਤਾ।
ਦੋਤਾ ਬਾਣੀ ਦਾ ਬੋਤਾ।
ਹਾਂ, ਠੀਕ ਆ। ਫਿਰ ਇਹ ਬਚਨ ਕਿਵੇਂ ਪੂਰਾ ਹੋਇਆ? ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਦਿ ਗ੍ਰੰਥ ਸਾਹਿਬ ਦੀ ਰਚਨਾ ਕੀਤੀ, ਠੀਕ ਆ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰਮੁਖੀ ਅੱਖਰ ਕਿਹਨਾਂ ਤੋਂ ਸਿੱਖੇ ਸਨ?
ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰਮੁਖੀ ਅੱਖਰ ਆਪਣੇ ਨਾਨਾ ਜੀ ਗੁਰੂ ਅਮਰਦਾਸ ਜੀ ਤੇ ਬਾਬਾ ਬੁੱਢਾ ਜੀ ਤੋਂ ਸਿੱਖੇ ਸਨ।
ਠੀਕ ਹੈ ਨਾ ਪੁੱਤ? ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰਮੁਖੀ ਅੱਖਰ ਕਿਹਨਾਂ ਤੋਂ ਸਿੱਖੇ ਸੀ? ਆਪਣੇ ਨਾਨਾ ਸ੍ਰੀ ਗੁਰੂ ਅਮਰਦਾਸ ਜੀ ਅਤੇ ਭਾਈ ਬੁੱਢਾ ਜੀ ਤੋਂ, ਠੀਕ ਆ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗਣਿਤ ਅਤੇ ਹੋਰ ਵਿੱਦਿਆ ਕਿਹਨਾਂ ਤੋਂ ਸਿੱਖੀ ਸੀ?
ਬਾਬਾ ਮੋਹਰੀ ਜੀ ਤੋਂ।
ਅਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਦੇਵਨਾਗਰੀ ਅਤੇ ਫਾਰਸੀ ਕਿਸ ਤੋਂ ਸਿੱਖੀ ਸੀ?
ਦੇਵਨਾਗਰੀ ਪਿੰਡ ਦੀ ਟਕਸਾਲ ਤੇ ਭਾਦੋ ਤੋਂ ਅਤੇ ਭਾਦੇ ਤੋਂ ਅਤੇ ਫਾਰਸੀ ਪਿੰਡ ਦੇ ਹੀ
ਪਾਂਧੇ ਤੋਂ। ਮਕਤਬ ਮਕਤਬ ਤੋਂ ਸਿੱਖੀ ਸੀ,
ਮਕਤਬ ਮਕਤਬ ਤੋਂ ਸਿੱਖੀ।
ਠੀਕ ਹੈ ਨਾ? ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੰਸਕ੍ਰਿਤ ਦਾ ਗਿਆਨ ਕਿਸ ਤੋਂ ਪ੍ਰਾਪਤ ਕੀਤਾ?
ਪੰਡਤ
ਬਾਬਾ ਮੋਹਨ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਕਿਹੜੀ ਵਿਧੀ ਸਿਖਾਈ ਸੀ?
ਬਾਬਾ ਮੋਹਨ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਬਚਪਨ ਤੋਂ ਹੀ ਧਿਆਨ ਜੋੜਨ ਦੀ ਵਿਧੀ ਸਿਖਾ ਦਿੱਤੀ ਸੀ।
ਠੀਕ ਹੈ ਨਾ? ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪਸੰਦੀਦਾ ਸਾਜ਼ ਕਿਹੜਾ ਸੀ?
ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪਸੰਦੀਦਾ ਸਾਜ਼ ਸਰਿੰਦਾ।
ਹਾਂ, ਸਿਰੰਦਾ ਸੀ।
ਸੀ।
ਠੀਕ ਹੈ ਨਾ ਪੁੱਤ? ਸਰਿੰਦਾ ਇੱਕ ਤੰਤੀ ਸਾਜ਼ ਹੁੰਦਾ, ਠੀਕ ਆ? ਸ੍ਰੀ ਗੁਰੂ ਅਰਜਨ ਦੇਵ ਜੀ ਨਿਪੁੰਨ ਚਿੱਤਰਕਾਰ ਸਨ, ਇਸ ਗੱਲ ਦਾ ਪ੍ਰਗਟਾਵਾ ਕਿਸ ਘਟਨਾ ਤੋਂ ਹੁੰਦਾ ਹੈ?
ਗੁਰੂ ਅਰਜਨ ਦੇਵ ਜੀ ਨੇ ਲਾਹੌਰ ਤੋਂ ਆਪਣੇ ਪਿਤਾ ਜੀ ਗੁਰੂ ਰਾਮਦਾਸ ਜੀ ਨੂੰ ਚਿੱਠੀ ਲਿਖੀ ਤਾਂ ਕੇਵਲ ਕਾਗਜ਼ ਤੇ ਪਪੀਹੇ ਦੀ ਮੂਰਤ ਬਣਾ ਕੇ ਭੇਜੀ, ਜੋ ਸਾਰਾ ਸੁਨੇਹਾ ਪ੍ਰਗਟ ਕਰ ਗਈ ਸੀ।
ਠੀਕ ਹੈ।